ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦਾ ਵਲੌਗ ਆਪਣਾ ਮੇਥਰਿਆਂ ਦੀ ਭੁਰਜੀ ਤੇ। ਤੇ ਅੱਜ ਤਰੀਕ ਹੈਗੀ ਹੈ ਜੀ 7 ਤੇ ਦਿਨ ਹੈਗਾ ਸ਼ਨੀਵਾਰ। ਤੇ ਮੇਥਰੇ ਲਿਆਂਦੇ ਸੀ ਤੇ ਮੈਂ ਕਿਹਾ ਚਲੋ ਆਪਾਂ ਇਹਦੀ ਵੀ ਵੀਡੀਓ ਬਣਾ ਲਈਏ, ਕਿਉਂਕਿ ਹਰ ਕੋਈ ਆਪੋ ਆਪਣੇ ਤਰੀਕੇ ਨਾਲ ਸਬਜ਼ੀ ਬਣਾਉਂਦਾ, ਕੋਈ ਕਿਸੇ ਤਰੀਕੇ ਨਾਲ ਬਣਾਉਂਦਾ, ਕੋਈ ਕਿਸੇ ਤਰੀਕੇ ਨਾਲ ਬਣਾਉਂਦਾ। ਪਰ ਪਹਿਲੋਂ ਮੈਂ ਭੁਰਜੀ ਜਿਵੇਂ ਬਣਾਉਂਦੀ ਸਾਂ, ਉਹ ਬਿਲਕੁਲ ਵਧੀਆ ਨਹੀਂ ਸੀ ਬਣਦੀ ਹੁੰਦੀ ਉਵੇਂ। ਤੇ ਜਿਵੇਂ ਹੁਣ ਮੈਂ ਬਣਾਉਣ ਲੱਗੀ ਹਾਂ, ਮੈਨੂੰ ਇੱਕ ਦੋ ਥਾਵਾਂ 'ਤੇ ਮੈਂ ਵੇਖਿਆ ਜਿਵੇਂ ਭੁਰਜੀ ਬਣਾਉਂਦੇ, ਉਹ ਮੈਂ ਵੇਖ ਕੇ ਤੇ ਫਿਰ ਮੈਂ ਉਵੇਂ ਬਣਾਉਣ ਲੱਗੀ ਤੇ ਪਰ ਭੁਰਜੀ ਬਹੁਤ ਵਧੀਆ, ਬਹੁਤ ਸਵਾਦ ਬਣਦੀ। ਤੇ ਉਸੇ ਤਰ੍ਹਾਂ ਹੀ ਮੈਂ ਅੱਜ ਤੁਹਾਨੂੰ ਬਣਾ ਕੇ ਦੱਸੂੰਗੀ ਤੇ ਤੁਸੀਂ ਵੀ ਬਣਾ ਕੇ ਜ਼ਰੂਰ ਵੇਖਣੀ। ਤੇ ਆਪਾਂ ਮੇਥਰੇ ਧੋ ਕੇ ਤੇ ਚੀਰ ਲਏ ਆ ਬਰੀਕ ਬਰੀਕ, ਤੇ ਨਾਲ ਹੀ ਆਪਾਂ ਬਰੀਕ ਬਰੀਕ ਆਲੂ ਕੱਟ ਲਏ ਆ ਤੇ ਪਿਆਜ਼ ਕੱਟ ਲਏ ਆ ਦੋ ਤਿੰਨ। ਸਾਰਾ ਕੁਛ ਕੱਟ ਕੇ ਆਪਾਂ ਰੱਖ ਲਿਆ। ਤੇ ਇੱਧਰ ਆਪਾਂ ਰੱਖਤੀ ਹੀਟਰ 'ਤੇ ਕੜਾਹੀ ਤੇ ਤੇਲ ਪਾ ਲਓ ਆਪਣੇ ਹਿਸਾਬ ਨਾਲ ਕੜਛੀ ਕੁ, ਕਿਉਂਕਿ ਮੈਂ ਮਿਣਦੀ ਨਹੀਂ ਹੁੰਦੀ, ਮੇਰਾ ਤਾਂ ਐਂ ਹੀ ਮਿਣਿਆ ਤੋਲਿਆ ਹੀ ਹੱਥ ਹੁੰਦਾ, ਮੈਂ ਤਾਂ ਹਿਸਾਬ ਜੇ ਨਾਲ ਆਪਦੇ ਨਾਲ ਪਾ ਲੈਂਦੀ ਹਾਂ ਤੇ ਹੋਊਗਾ ਵੀ ਇਹ ਕੜਛੀ ਹੋਈ ਤੇਲ, ਜ਼ਿਆਦਾ ਨਹੀਂ ਹੋਣਾ। ਕੜਛੀ ਕੁ ਆਪਾਂ ਤੇਲ ਪਾ ਲੈਣਾ, ਜਿੰਨਾ ਵੀ ਤੁਸੀਂ ਜ਼ਿਆਦਾ ਵੱਧ ਖਾਂਦੇ ਹੋ ਵੱਧ, ਘੱਟ ਖਾਂਦੇ ਹੋ ਘੱਟ, ਉਸੇ ਹਿਸਾਬ ਨਾਲ ਪਾ ਲਓ। ਤੇ ਤੇਲ ਆਪਣਾ ਗਰਮ ਹੁੰਦਾ ਪਿਆ ਤੇ ਇੱਧਰ ਸੁਖਮਨ ਦੇ ਪਾਪਾ ਨੇ ਵਿੱਚ ਸੁੱਟ ਤੇ ਆ ਪੋਪਲੇ, ਕਹਿੰਦੇ ਪੋਪਲੇ ਤਲ ਲਾ। ਤੇ ਇਹ ਪੋਪਲੇ ਵਿੱਚ ਸੁੱਟ ਤੇ, ਕਿਉਂਕਿ ਜਦੋਂ ਵੀ ਤੇਲ ਗਰਮ ਹੋਵੇ ਪਹਿਲੋਂ ਪੋਪਲੇ ਜ਼ਰੂਰ ਤਲਦੇ ਹਾਂ ਅਸੀਂ। ਤੇ ਇਹ ਥੋੜ੍ਹੇ ਜਿਹੇ ਕੜਾਹੀ ਚੌੜੀ ਏ ਤੇ ਤੇਲ 'ਚ ਡੁੱਬਦੇ ਨਹੀਂ, ਇਸ ਕਰਕੇ ਥੋੜ੍ਹੇ ਫੁੱਲੇ ਘੱਟ ਨੇ। ਤੇ ਮੈਂ ਕੜਾਹੀ ਟੇਢੀ ਕਰਕੇ ਤੇ ਫਿਰ ਉਹਨਾਂ ਨੂੰ ਤੇਲ 'ਚ ਫਰਾਈ ਕੀਤਾ। ਤੇ ਇਹ ਕੱਢ ਕੇ ਆਪਾਂ ਤੇ ਇਸ ਤੋਂ ਬਾਅਦ ਫਿਰ ਆਪਾਂ ਭੁਰਜੀ ਦਾ ਤੜਕਾ ਭੁੰਨਦੇ ਹਾਂ। ਤੇ ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਵੀਡੀਓ ਦਾ ਵਿਊ ਆਉਂਦੇ ਪਏ ਸਾਡੇ, ਬਹੁਤ ਖੁਸ਼ੀ ਹੁੰਦੀ ਹੈ। ਤੇ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਿਹਾ ਕਰੋ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਲਾਈਕ ਕਰਨ ਵਾਲੇ ਕੰਜੂਸੀ ਨਾ ਕਰਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ ਵੀ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਸਾਡੀ ਕਿਸ ਤਰ੍ਹਾਂ ਦੀ ਲੱਗਦੀ, ਚੰਗੀ ਲੱਗਦੀ, ਮਾੜੀ ਲੱਗਦੀ ਹੈ, ਜਾਂ ਉਹਦੇ ਵਿੱਚ ਇਹ ਵੀ ਤੁਸੀਂ ਦੱਸ ਸਕਦੇ ਹੋ ਆਹ ਚੀਜ਼ ਅਸੀਂ ਐਵੇਂ ਬਣਾਉਂਦੇ ਹਾਂ, ਐਵੇਂ ਬਣਾਉਂਦੇ ਹਾਂ। ਤੇ ਕੋਈ ਵੀ ਤਰ੍ਹਾਂ ਦੀ ਵੀ ਜੇ ਕੋਈ ਸਾਡੇ ਤੋਂ ਗਲਤੀ ਵੀ ਹੁੰਦੀ, ਉਹ ਵੀ ਤੁਸੀਂ ਦੱਸ ਸਕਦੇ ਹੋ ਸਾਨੂੰ। ਤੇ ਇੱਧਰ ਹੁਣ ਹੋਰ ਪਾ ਤੇ ਵਿੱਚ ਪੋਪਲੇ, ਤੇ ਇਹ ਵੀ ਕੱਢ ਕੇ ਆਪਾਂ ਫਿਰ ਉਸ ਤੋਂ ਬਾਅਦ ਆਪਾਂ ਬਣਾਉਂਦੇ ਹਾਂ ਮੇਥਿਆਂ ਦੀ ਭੁਰਜੀ। ਬੜੇ ਦਿਨਾਂ ਦਾ ਦਿਲ ਕਰਦਾ ਪਿਆ ਸੀ ਮੇਥਿਆਂ ਦੀ ਭੁਰਜੀ ਨੂੰ। ਤੇ ਇਹਦੇ ਵਿੱਚ ਹੁਣ ਆਪਾਂ ਪਹਿਲੋਂ ਤੜਕਾ ਭੁੰਨ ਲਾਂਗੇ। ਪਿਆਜ਼ ਜਿਹੜੇ ਚੀਰੇ ਆ, ਇਹਨਾਂ ਨੂੰ ਭੁੰਨ ਲੈਣਾ ਆਪਾਂ। ਤੇ ਜ਼ਿਆਦਾ ਵੀ ਨਹੀਂ ਵੈਸੇ ਭੁੰਨਣ ਦੀ ਲੋੜ, ਥੋੜ੍ਹੇ ਜਿਹੇ ਫਰਾਈ ਕਰ ਲਓ ਅਤੇ ਵਿੱਚ ਹੀ ਬਸ ਮੈਂ ਮੇਥਰੇ ਸੁੱਟਣੇ ਆ ਪਹਿਲੋਂ, ਕਿਉਂਕਿ ਪਤਾ ਮੇਥਰੇ ਕਿਉਂ ਪਾਉਣੇ ਪਹਿਲੋਂ? ਮੇਥਰਿਆਂ ਦਾ ਇਹ ਹੁੰਦਾ ਵੀ ਮੇਥਰੇ ਜੇ ਆਪਾਂ ਆਲੂ ਪਹਿਲੋਂ ਪਾ ਦਿੰਦੇ ਤਾਂ ਆਲੂ ਜ਼ਿਆਦਾ ਗਲ ਜਾਂਦੇ ਆ ਅਤੇ ਜਿਹੜੇ ਮੇਥਰੇ ਆ ਉਹ ਕੱਚੇ ਕੱਚੇ ਰਹਿ ਜਾਂਦੇ, ਜਿਵੇਂ ਐਂ ਲੱਗਦਾ ਜਿਵੇਂ ਘਾਹ ਘਾਹ ਜਿਹਾ ਹੁੰਦਾ। ਅਤੇ ਬਸ ਐਵੇਂ ਮੈਂ ਬਸ ਥੋੜ੍ਹੇ ਜਿਹੇ ਫਰਾਈ ਕਰਕੇ ਪਿਆਜ਼ ਅਤੇ ਨਾਲ ਹੀ ਮੈਂ ਮੇਥਰੇ ਪਾ ਦਿੰਦੀ ਹਾਂ। ਅਤੇ ਮੇਥਰੇ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਹੁਣ ਭੁੰਨਣਾ। ਜਦੋਂ ਪਾਣੀ ਸੁੱਕ ਜੂਗਾ, ਫਿਰ ਆਪਾਂ ਇਹਦੇ 'ਚ ਆਲੂ ਪਾਵਾਂਗੇ। ਅਤੇ ਜਿਹੜਾ ਇੱਕ ਇਹਦੇ 'ਚ ਇੱਕ ਇਹ ਆ ਵੀ ਮੈਂ ਪਹਿਲੋਂ ਨਾ ਲੂਣ ਨਹੀਂ, ਨਮਕ ਨਹੀਂ ਪਾਉਣਾ ਪਹਿਲੋਂ। ਜਦੋਂ ਤੁਸੀਂ ਐਵੇਂ ਤੜਕਾ ਭੁੰਨ ਲਿਆ ਨਾ, ਇਹਦੇ 'ਚ ਲੂਣ ਨਹੀਂ ਪਾਉਣਾ, ਕਿਉਂਕਿ ਜੇ ਲੂਣ ਪਾ ਦੋਗੇ ਤਾਂ ਛੇਤੀ ਇਹਨਾਂ ਨੇ ਪਾਣੀ ਬਹੁਤ ਜ਼ਿਆਦਾ ਛੱਡਣਗੇ। ਅਤੇ ਇਸੇ ਤਰ੍ਹਾਂ ਹੀ ਮੈਂ ਇਹਨਾਂ ਨੂੰ ਭੁੰਨਣਾ ਅਤੇ ਬਿਲਕੁਲ ਥੋੜ੍ਹੇ ਜਿਹੇ ਹੋ ਜਾਣਗੇ, ਛੌਂਕ ਜਾਂਦੇ ਆ। ਪਹਿਲੋਂ ਐਂ ਲੱਗਦਾ ਜਿਵੇਂ ਬੜੀ ਕੜਾਹੀ ਭਰੀ ਅਤੇ ਬਾਅਦ 'ਚ ਬਸ ਥੋੜ੍ਹੇ ਜਿਹੇ ਬਣਨੇ ਆ। ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਮੇਥਰਿਆਂ ਨੂੰ। ਮੇਥਰੇ ਭੁੱਜ ਗਏ ਜਦੋਂ, ਤਾਂ ਹੁਣ ਆਪਾਂ ਇਹਦੇ 'ਚ ਪਾ ਦਿੰਦੇ ਹਲਦੀ ਅਤੇ ਨਾਲ ਹੀ ਮਿਰਚ ਪਾ ਦਿੰਦੇ ਹਾਂ। ਹਲਦੀ ਮਿਰਚ ਪਾ ਕੇ ਅਤੇ ਇਸ ਤੋਂ ਬਾਅਦ ਇਹ ਇੱਕ ਇਹ ਆ ਵੀ ਇਹਦੇ 'ਚ ਥੋੜ੍ਹਾ ਜਿਹਾ ਲੂਣ ਮਿਰਚ ਤਿੱਖਾ ਰੱਖਣਾ, ਕਰਾਰਾ ਹੀ ਵਧੀਆ ਲੱਗਦਾ ਮੇਥਿਆਂ ਦੀ ਭੁਰਜੀ 'ਚ। ਜੇ ਆਪਾਂ ਮੱਠਾ ਮੱਠਾ ਰੱਖਾਂਗੇ ਤਾਂ ਉਹ ਪੂਰੇ ਵਧੀਆ ਨਹੀਂ ਬਣਦੇ ਮੇਥਰੇ, ਜਿਹੜੀ ਭੁਰਜੀ ਇਹ ਕਰਾਰੀ ਵਧੀਆ ਲੱਗਦੀ। ਅਤੇ ਬਾਕੀ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਕਿੰਨਾ ਖਾਂਦੇ ਹੋ, ਘੱਟ ਖਾਂਦੇ ਹੋ, ਵੱਧ ਖਾਂਦੇ ਹੋ, ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਅਤੇ ਇਸ ਤਰ੍ਹਾਂ ਵੇਖੋ, ਹੁਣ ਆਪਣੇ ਪਾਣੀ ਬਿਲਕੁਲ ਸੁੱਕ ਗਿਆ ਮੇਥਰਿਆਂ 'ਚ। ਥੋੜ੍ਹਾ ਕੁ ਚਿਰ ਇਹਨੂੰ ਪਕਾ ਕੇ ਆਪਾਂ ਅਤੇ ਇਹਦੇ 'ਚ ਆਪਾਂ ਫਿਰ ਆਲੂ ਪਾ ਦੇਣੇ ਆ। ਅਤੇ ਇਹਦੇ ਨਾਲ ਇਸ ਵੇਖੋ ਕਿੰਨੇ ਥੋੜ੍ਹੇ, ਬਿਲਕੁਲ ਥੋੜ੍ਹੇ ਜਿਹੇ ਰਹਿ ਗਏ। ਪਹਿਲੋਂ ਜਦੋਂ ਆਪਾਂ ਪਾਏ ਸੀ, ਕੜਾਹੀ ਭਰੀ ਸੀ। ਇਹਦੇ ਨਾਲ ਐਵੇਂ ਹੋਊਗਾ, ਜੇ ਆਪਾਂ ਮੇਥਰੇ ਪਹਿਲੋਂ ਭੁੰਨਦੇ ਆ ਨਾ, ਤਾਂ ਇਹਦੇ ਨਾਲ ਇਹ ਹੁੰਦਾ ਕੀ ਹੈ ਵੀ ਜਿਹੜੇ ਮੇਥਰੇ ਐ ਕ੍ਰਿਸਪੀ ਕ੍ਰਿਸਪੀ ਬਣਦੇ ਆ ਅਤੇ ਕੁਰਕੁਰੇ ਕੁਰਕੁਰੇ ਬਣਦੇ ਆ। ਅਤੇ ਜੇ ਆਪਾਂ ਪਾ ਦਿੰਦੇ ਹਾਂ ਆਲੂ ਪਹਿਲੋਂ, ਤਾਂ ਆਲੂ ਜ਼ਿਆਦਾ ਗਲ ਜਾਂਦੇ, ਉਹ ਘੁਲ ਜਾਂਦੇ ਆ ਅਤੇ ਜਿਹੜਾ ਇਹ ਮੇਥਰੇ ਆ ਘਾਹ ਘਾਹ ਜਿਹਾ ਲੱਗਦਾ ਰਹਿੰਦਾ, ਕੱਚੇ ਕੱਚੇ ਜਿਹੇ ਰਹਿੰਦੇ ਆ, ਪੂਰੇ ਨਹੀਂ ਵਧੀਆ ਬਣਦੇ। ਇਹ ਤੁਸੀਂ ਪਤਰਾ ਕੇ ਵੀ ਵੇਖ ਸਕਦੇ ਹੋ। ਪਹਿਲੋਂ ਆਲੂ ਪਾ ਕੇ ਅਤੇ ਬਾਅਦ 'ਚ ਮੇਥਰੇ ਪਾ ਕੇ ਵੇਖਿਓ, ਤੁਹਾਡੀ ਬਿਲਕੁਲ ਭੁਰਜੀ ਸਵਾਦ ਨਹੀਂ ਬਣਨੀ। ਜਦੋਂ ਮੇਥਰੇ ਭੁੰਨ ਕੇ ਬਾਅਦ 'ਚ ਤੁਸੀਂ ਆਲੂ ਪਾਓਗੇ, ਉਹੀ ਭੁਰਜੀ ਤੁਸੀਂ ਆਖੋਗੇ ਵੀ ਵਾਕਈ ਇਹ ਗੱਲ ਸਹੀ ਹੈ। ਅਤੇ ਇੱਥੇ ਹੁਣ ਆਪਣੇ ਮੇਥਰੇ ਭੁੱਜ ਗਏ ਆ ਅਤੇ ਹੁਣ ਆਪਾਂ ਇਹਦੇ ਵਿੱਚ ਆਲੂ ਪਾ ਕੇ ਅਤੇ ਹੁਣ ਇਹਨਾਂ ਨੂੰ ਆਪਾਂ ਫਿਰ, ਕਿਉਂਕਿ ਹੁਣ ਜਦੋਂ ਆਲੂ ਪਾਏ ਫਿਰ ਮੇਥਰਿਆਂ ਨੇ ਨਾਲ ਭੁੱਜਣਾ। ਜਦੋਂ ਮੇਥਰੇ ਭੁੱਜਣਗੇ ਨਾਲ ਤਾਂ ਫਿਰ ਇਹ ਵੀ ਹੋਰ ਕ੍ਰਿਸਪੀ ਹੋਈ ਜਾਣਗੇ ਅਤੇ ਬਿਲਕੁਲ ਐਂ ਵਧੀਆ ਹੋ ਜਾਣਗੇ। ਅਤੇ ਇੱਕ ਐਂ ਆ ਵੀ ਆਲੂ ਵੀ ਇਹਦੇ 'ਚ ਖੜ੍ਹੇ ਖੜ੍ਹੇ ਰਹਿਣਗੇ, ਜਿਵੇਂ ਬਰੀਕ ਬਰੀਕ ਆਲੂ ਅੱਡ ਅੱਡ ਦਿਸਦੇ ਆ ਅਤੇ ਪਤਾ ਲੱਗਦਾ ਆਪਾਂ ਨੂੰ ਵੀ ਵਾਕਈ ਭੁਰਜੀ ਹੈ। ਨਹੀਂ ਤਾਂ ਉਸ ਤਰ੍ਹਾਂ ਐਂ ਲੱਗਦਾ ਜਿਵੇਂ ਵਿੱਚ ਹੀ ਘੁਲ ਗਏ, ਆਲੂ ਘੁਲ ਜਾਂਦੇ ਆ ਅਤੇ ਉਹ ਜਿਹੜੇ ਮੇਥਰੇ ਆ ਉਹ ਵਿੱਚ ਰਹਿ ਜਾਂਦੇ ਆ। ਅਤੇ ਇੱਥੇ ਆਪਾਂ ਹੁਣ ਅੱਧੇ ਕੱਚੇ ਪੱਕੇ ਜਿਹੇ ਹੋ ਗਏ ਆ ਹੁਣ ਆਲੂ। ਤੇ ਇਸੇ ਤਰ੍ਹਾਂ ਇਹਨਾਂ ਨੂੰ ਆਪਾਂ ਮੀਡੀਅਮ ਸੇਕ 'ਤੇ ਪਕਾਈ ਜਾਣਾ। ਥੋੜ੍ਹਾ ਘੱਟ ਗੈਸ ਕਰ ਲਓ, ਘੱਟ ਅੱਗ 'ਤੇ ਪਕਾ ਲਓ ਥੋੜ੍ਹਾ ਜਿਹਾ। ਜਿੰਨੇ ਮੱਠੇ 'ਤੇ ਪਕਾਓਗੇ ਉਨੇ ਹੀ ਵਧੀਆ ਬਣਨਗੇ। ਅਤੇ ਉੱਤੇ ਢੱਕਣ ਦੇ ਤਾ ਅਤੇ ਥੋੜ੍ਹੇ ਜਿਹੇ ਭਾਫ ਨਾਲ ਇਹ ਬਿਲਕੁਲ ਵਧੀਆ ਹੋ ਜਾਣਗੇ। ਅਤੇ ਵੇਖੋ, ਬਿਲਕੁਲ ਆਪਣੇ ਮੇਥਰੇ ਹੁਣ ਬਣ ਗਏ ਆ, ਭੁਰਜੀ ਤਿਆਰ ਹੋਣ ਵਾਲੀ ਹੈ। ਅਤੇ ਹੁਣ ਇੱਥੇ ਆ ਕੇ ਮੈਂ ਨਮਕ ਪਾਇਆ ਇਹਦੇ 'ਚ, ਕਿਉਂਕਿ ਸ਼ੁਰੂ ਤੋਂ ਲੂਣ ਨਹੀਂ ਪਾਉਣਾ ਤੁਸੀਂ। ਜਦੋਂ ਸ਼ੁਰੂ ਤੋਂ ਲੂਣ ਪਾਓਗੇ ਤਾਂ ਨਹੀਂ ਵਧੀਆ ਬਣਨੀ। ਇੱਕ ਗੋਭੀ ਅਤੇ ਇੱਕ ਮੇਥਰਿਆਂ ਦੀ ਭੁਰਜੀ 'ਚ ਮੈਂ ਲੂਣ ਪਹਿਲੋਂ ਨਹੀਂ ਪਾਉਂਦੀ, ਇਹ ਬਾਅਦ 'ਚ ਪਾਉਣੀ ਹੈ ਜਦੋਂ ਬਣ ਜਾਂਦੇ। ਹੁਣ ਨਮਕ ਪਾ ਤਾ ਆਪਾਂ ਅਤੇ ਇਹਨੂੰ ਹੋਰ ਥੋੜ੍ਹਾ ਕੁ ਚਿਰ ਪਕਾ ਕੇ ਅਤੇ ਬਸ ਇਹਨੂੰ ਆਪਾਂ ਲਾਹ ਲੈਣਾ। ਅਤੇ ਹੁਣ ਆਪਣੇ ਵੇਖ ਲੈਂਦੇ ਹਾਂ ਆਪਾਂ ਆਲੂ ਆਪਣੇ ਗਲ ਗਏ ਆ ਕਿ ਨਹੀਂ ਗਲ ਗਏ। ਅਤੇ ਉਂਗਲ ਨਾਲ ਫੇਹ ਕੇ ਤੁਸੀਂ ਵੇਖ ਸਕਦੇ ਹੋ ਆਲੂ ਗਲੇ ਆ ਕਿ ਨਹੀਂ। ਜੇ ਗਲੇ ਆ ਤਾਂ ਬੰਦ ਕਰ ਦਿਓ ਗੈਸ। ਜੇ ਥੋੜ੍ਹੀ ਕਸਰ ਹੁੰਦੀ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਚੱਲਦਾ ਰਹਿਣ ਦਿਓ ਇਹਨੂੰ ਹੀਟਰ ਨੂੰ। ਅਤੇ ਆਹ ਵੇਖੋ, ਆਪਣੇ ਆਲੂ ਗਲ ਗਏ ਆ ਬਿਲਕੁਲ। ਅਤੇ ਥੋੜ੍ਹੇ ਜਿਹੇ ਗਰਮ ਵੀ ਹੈ, ਥੋੜ੍ਹਾ ਹੱਥ ਨਹੀਂ ਲਾਇਆ ਜਾਂਦਾ, ਉਂਗਲ ਨੂੰ ਗਰਮ ਲੱਗਦੇ। ਅਤੇ ਆਲੂ ਆਪਣੇ ਬਿਲਕੁਲ ਗਲ ਚੁੱਕੇ ਅਤੇ ਭੁਰਜੀ ਆਪਣੀ ਹੋ ਗਈ ਤਿਆਰ। ਅਤੇ ਅੱਜ ਦੀ ਵੀਡੀਓ ਸੀ ਇਹ ਅਤੇ ਮੇਥਿਆਂ ਦੀ ਭੁਰਜੀ। ਤੁਸੀਂ ਵੀ ਬਣਾ ਕੇ ਜ਼ਰੂਰ ਵੇਖਿਓ ਅਤੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਅਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। Thank you, ਧੰਨਵਾਦ।